ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਇਧਰੋਂ ਕਾਲੀ ਆਉਣ ਡਈ, ਇਧਰੋਂ ਚਿੱਟੀ ਆਉਣ ਡਈ, ਇਧਰੋਂ ਚਿੱਟੀ ਆਉਣ ਡਈ। ਹਾਂ, ਫਾਈਨਲ ਲੋਕੇਸ਼ਨ ਲੱਭ ਗਈ। ਕੀ ਹਾਲ ਚਾਲ ਜੇ ਸਾਰਿਆਂ ਦਾ? ਫਾਈਨ। ਮੈਂ ਵੇਲੂ ਮੈਂ ਸੂਟ ਪਾ ਲਿਆ ਜੇ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਤੇ ਕਮੈਂਟ ਹੀ ਬੜੇ ਅੰਤਰੇ ਕਰਨ ਦੇ, ਮਾਡਰਨ ਹੋ ਗਏ। ਹੁਣ ਬੰਦਾ ਸਫਾਈ ਕਰਨ ਲੱਗਿਆ ਵੀ ਵਿਆਹ ਵਾਲਾ ਸੂਟ ਪਾ ਲੇ, ਪਤਾ ਕਿੰਨੀ ਮੁਸ਼ਕਲ ਸਫਾਈ ਕਰੀਦੀ ਹੈ, ਤਾਂ ਕਰਕੇ ਘਰ ਵਿੱਚ ਵਹਿ ਵੇ।
ਚਰਚਾ ਬੜੀ ਹੁੰਦੀ ਸਫਾਈ ਦੀ, ਜਿਹੜਾ ਨੂੰ ਮਿਲਦਾ ਬਾਹਰ ਉਹ ਕਹਿੰਦੇ ਕਿ ਤੁਸੀਂ ਸਫਾਈ ਬੜੀ ਕੀਤੀ, ਇੰਨੇ ਕਿਸੇ ਦੇ ਆਣ ਕੇ ਇੱਥੇ ਕਿਸੇ ਨੇ ਫਲੈਟ ਦੀ ਸਫਾਈ ਨਹੀਂ ਕੀਤੀ।
ਪਤਾ ਗੱਲ ਕੀ ਹੁੰਦੀ ਆ, ਹੁਣ ਬੰਦਾ ਲੋਅਰ ਟੀ-ਸ਼ਰਟ ਪਾ ਘਰੇ ਤੇ ਸਾਰੇ ਲੋਅਰ ਟੀ-ਸ਼ਰਟ ਹੀ ਪਾਉਂਦੇ ਆ, ਇਹਦੇ ਵਿੱਚ ਕਿਹੜੀ ਗੱਲ ਆ? ਸ਼ੁਰੂ ਤੋਂ ਹੀ ਪ- ਪਾਈ ਤਾਂ, ਇਹ ਕਿਹੜਾ ਕੋਈ ਨਵਾਂ ਪਾਉਣ ਲੱਗੇ ਆ। ਤੇ ਸਫਾਈ ਸਫਾਈ ਕਰਨ ਲੱਗਿਆ ਹੈ, ਫਰੀਲੀ ਸਫਾਈ ਕਰਨੀ ਹੁੰਦੀ, ਤਾਂ ਕਰਕੇ। ਠੀਕ ਹੈ,
ਕੱਪੜੇ ਪਾਓ, ਵਧੀਆ ਪਾਓ। ਕਹਿੰਦੇ ਕਿ ਹਾਂ, ਕਹਿੰਦੇ ਪਾਓ ਜੱਗ ਭਾਉਂਦਾ ਤੇ ਖਾਓ ਮਨ ਭਾਉਂਦਾ।
ਜੱਗ ਨੂੰ ਵਿਖਾਉਣ ਵਾਲੇ ਪਾਓ।
ਠੀਕ ਹੈ, ਬਸ ਸਹੀ ਪਾਓ ਪਾਓ ਜੀ।
ਠੀਕ ਆ। ਵਗਲਾ ਉਹ ਕੀ ਕਹਿੰਦੇ ਹੁੰਦੇ ਪ੍ਰਭ, ਵਗਲੈਰਿਟੀ ਨਹੀਂ ਹੋਣੀ ਚਾਹੀਦੀ ਬਸ।
ਕਿੱਦਾਂ? ਉਹ ਮੈਨੂੰ ਇੰਗਲਿਸ਼ ਨਹੀਂ ਆਉਂਦੀ, ਪੰਜਾਬੀ ਆਉਂਦੀ, ਮੈਂ ਦੱਸਦਾ ਬਸ।
ਤੇ ਚਲੋ ਮੇਨ ਗੱਲ ਅੱਜ ਦੱਸਦੇ ਹਾਂ ਸੱਚ, ਐਵੇਂ ਆਪਾਂ ਕਿਹੜੇ ਮੁੱਦੇ ਵੱਲ ਤੁਰ ਪਏ, ਤੁਹਾਨੂੰ ਦਿਖਾਉਣੀ ਕੁਛ। ਆਪਣੇ ਬੜੇ ਵੱਡੇ ਵੱਡੇ ਪਾਰਸਲ ਆਏ Amazon ਤੋਂ।
ਇੱਕ ਆ ਏ, ਇੱਕ ਦੋ, ਇੱਕ ਆ ਏ,
ਇੱਕ ਆ ਆ, ਇੱਕ ਆ ਆ ਤੇ ਇੱਕ ਆ ਆ, ਤੇ ਇਹਨਾਂ ਨੂੰ ਆਪਾਂ ਹੁਣ ਆਪਾਂ ਕਰਨ ਲੱਗੇ ਆ ਅਨਪੈਕਡ।
ਇੱਕ ਆ ਏ,
ਇਹਨਾਂ ਦੀ ਰੀ ਓਪਨਿੰਗ, ਰੀ ਓਪਨਿੰਗ ਵੀ ਸੱਚ, ਓਪਨਿੰਗ ਕਰਨ ਲੱਗੇ ਹਾਂ ਆਪਾਂ, ਕਿਉਂਕਿ ਕੁਛ ਸਮਾਨ ਹੀ ਮੰਗਾਇਆ ਸੀ, ਤੇ ਕੀ ਮੰਗਾਇਆ ਸੀ ਉਹ ਜ਼ਰੂਰ ਦੱਸਦੇ ਹਾਂ ਤੁਹਾਨੂੰ, ਤੇ ਜੁੜੇ ਰਹੋ ਵਲੌਗ ਦੇ ਨਾਲ।
ਇਕੱਠੇ ਕਰਕੇ ਰੱਖੇ।
Amazon ਤੋਂ ਸਾਰਾ ਸਮਾਨ, ਸਾਰੀ ਸ਼ਾਪਿੰਗ ਵੈਸੇ ਹੀ ਘਰ ਦੀ Amazon ਤੋਂ ਹੀ ਕੀਤੀ ਆ, ਪਰ
ਕਈ ਕਹਿੰਦੇ ਕਿ ਸਮਾਨ ਤੁਸੀਂ ਮਤਲਬ ਇੱਥੇ ਆਣ ਕੇ ਵੀ ਮੰਗਾ ਸਕਦੇ, ਜੇ ਅਸੀਂ ਇੱਥੇ ਆ ਜਾਂਦੇ ਸਮਾਨ ਮੰਗਾਉਂਦੇ ਤੇ ਉਹਨੂੰ ਚਾਰ ਪੰਜ ਚਾਰ ਪੰਜ ਦਿਨ ਤੇ ਆਉਣ ਨੂੰ ਲੱਗਣੇ ਸੀ।
ਹੂੰ ਹਾਂ,
ਤੇ ਇਹ ਅਸੀਂ ਨਾਲ ਹੀ ਉੱਥੋਂ ਮੰਗਾ ਕੇ ਲਿਆ ਕੇ ਕਿ ਸਾਨੂੰ ਉੱਥੇ ਜਾ ਕੇ ਦਿੱਕਤ ਨਾ ਹੋਵੇ, ਐਵੇਂ ਕਿਸੇ ਦੇ ਅੱਗੇ ਹੱਥ ਕਿਉਂ ਅੱਡਣਾ, ਕਿਸੇ ਕੋਲ ਮੰਗਣਾ ਕਿਉਂ, ਅਸੀਂ ਉੱਥੇ ਜਾ ਕੇ ਜਿਹੜਾ ਰਹੂਗਾ ਮੰਗ- ਮੰਗਾ ਲਾਂਗੇ, ਬਾਕੀ ਘਰੋਂ ਲੈ ਆਉਂਦਾ, ਇਹ ਚੀਜ਼ ਹੋ ਗਈ। ਠੀਕ ਹੈ, ਲਓ ਜੀ, ਆ ਪਾਰਸਲ ਪਹਿਲਾਂ ਸਭ ਤੋਂ ਵੱਡਾ ਆਹ ਖੋਲਦੇ ਆ।
ਇਹਦੇ 'ਚ ਤੇ ਪ੍ਰਭ ਸਾਰੇ ਢੱਕੇ ਗਏ, ਏਡਾ ਕੀ ਮੰਗਾ ਲਿਆ।
ਆ ਲੈ, ਇੱਧਰ ਨੂੰ ਖੋਲ ਦਿੰਨੇ ਆ।
ਕੈਂਚੀ ਲਿਆਵਾਂ?
ਨਹੀਂ, ਲੋੜ ਹੀ ਨਹੀਂ ਆ, ਟੇਪ ਲੱਗੀ ਆ ਇੱਧਰੋਂ, ਮਾਰ ਹੱਥ ਤੂੰ ਵੀ ਅੱਧਾ ਪਚੱਧਾ।
ਅੱਛਾ, ਹੈਲਪ ਯਾਰ। ਇੱਕ ਤੇ ਔਰਗੰਜਾ ਦੀਆਂ ਚੁੰਨੀਆਂ ਆਈਆਂ ਨਾ,
ਇਹ ਖੋਲ ਕੇ ਵੇਖੀਏ, ਕਿਉਂਕਿ ਅਸੀਂ ਕਿਹਾ ਚੱਲ ਹੁਣ ਲੱਗ ਗਏ, ਪਰ ਇੱਕ ਗੱਲ ਇੱਥੇ ਬੜੀ ਵਧੀਆ, ਆਰਾਮ ਨਾਲ ਇੱਥੇ ਆ ਦਰਵਾਜ਼ੇ ਅੱਗੇ ਫੜਾ ਜਾਂਦੇ ਆਣ ਕੇ। ਦੰਦ ਕਿਹਦੇ ਕੰਮ ਨੂੰ ਏਡੇ ਏਡੇ ਵੱਡੇ, ਇਹ ਨਾ ਕਿ ਕੈਂਚੀ ਜਾਂ ਕੈਂਚੀ ਲੈ ਆਇਆ, ਉੱਠ ਕੇ ਕੈਂਚੀ ਲੈ ਆਇਆ। ਲੈ ਖੁੱਲ ਗਏ।
ਖੁੱਲ ਗਿਆ। ਇਹਨੂੰ ਕੀ ਕਿਹਾ ਸੀ ਤੁਸੀਂ, ਦੰਦ ਕਿ ਏਡੇ ਏਡੇ ਬੜੇ ਆ?
ਨਹੀਂ ਨਹੀਂ, ਮੈਂ ਕਿਹਾ ਦੰਦ ਕਾਹਦੇ ਵਾਸਤੇ ਇੰਨੇ ਇੰਨੇ ਵਧੀਆ ਨੇ। ਚੱਲ
ਇਹ ਆਪਣੇ ਕੰਮ ਦੇ ਪ੍ਰਤੀ ਜਿਹੜੀ ਸਾਡੇ ਕੰਮ 'ਚ ਯੂਜ਼ ਹੋਣ ਵਾਲੀ ਚੀਜ਼ ਆ, ਇਹ ਉਹ ਮੰਗਾਈ ਆ।
ਡੱਬੇ 'ਚ ਹੋਰ ਤਾਂ ਨਹੀਂ ਕੁਛ?
ਨਾ ਇਹਨੂੰ ਰੱਖਦਾ ਪਿੱਛੇ।
ਹੂੰ
ਇਹ ਸਵੇਰੇ ਹੁਣ ਬਾਹਰ ਕਿੱਦਾਂ ਖੜੂਗਾ ਕਰਕਟ ਵਾਲਾ।
ਉਹਨੇ ਲੈ ਜਾਣਾ, ਗੱਤੇ ਵਿਕ ਜਾਂਦੇ।
ਲਿਆ ਖੋਲ ਇਹਨੂੰ।
ਆ ਹੈਗੀ ਇਹ ਸਾਡੇ ਕੰਮ, ਇਹ ਸਾਡੇ ਕੰਮ ਦੇ ਪ੍ਰਤੀ ਮੰਗਾਈ ਅਸੀਂ, ਇਹ ਮਤਲਬ ਸਾਡੇ ਵਰਕ ਦਾ ਹਿੱਸਾ ਹੈ।
ਤੇ ਮਕਾ ਜਿਹੜੇ ਕੰਮ ਦਾ ਹਿੱਸਾ ਹੈ, ਸਾਨੂੰ ਜ਼ਰੂਰਤ ਹੀ ਅੱਜ ਤੋਂ ਟਿਕਟੋਕ ਟਾਈਮ ਦੀ ਗੱਲ ਵਾ।
ਚਾਰ ਪੰਜ ਸਾਲ ਪਹਿਲਾਂ ਇਹ ਮੈਨੂੰ ਲੈਣ ਇੱਕ ਵਾਰੀ ਪ੍ਰਭ ਨੇ ਵੀ ਕਿਹਾ ਸੀ, ਪ੍ਰਭ ਨੇ ਪੈਸੇ ਵੀ ਦਿੱਤੇ ਸੀ ਮੈਨੂੰ ਵੀ ਲੈ ਲਾ।
ਪੈਸੇ ਵੀ ਦਿੱਤੇ ਸੀ ਮੈਂ।
ਇੱਕ ਵਾਰੀ ਮੇਰੀ ਭੈਣ ਨੇ ਵੀ ਪੈਸੇ ਦਿੱਤੇ ਵੀ ਚੱਲ ਲੈ ਲਾ। ਇੱਕ ਵਾਰੀ ਮੇਰੇ ਭਰਾ ਨੇ ਵੀ ਪੈਸੇ ਦਿੱਤੇ, ਪਰ ਮੈਂ ਸਾਰਿਆਂ ਦੇ ਪੈਸੇ ਖਾ ਲਏ, ਮੈਂ ਸਾਰਿਆਂ ਦੇ ਪੈਸੇ ਖਾ ਲਏ।
ਤਿੰਨ ਜਣਿਆਂ ਨੇ ਤਿੰਨੇ ਵਾਰੀ ਨੇ ਸੂਟ ਲੱਲੇ। ਟਿਕਟੋਕ ਟਾਈਮ, ਟਿਕਟੋਕ ਦੇ ਵੇਲੇ ਤੇ ਕਹਿਣ ਦੇ ਆਉਂਦੇ ਕਿ ਚੱਲ ਰਮਨ ਲੈ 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 ਲੈ, ਪਰ ਇਹਨੇ ਨਹੀਂ ਲਏ ਤਾਂ ਉਹ ਹੈਗੀ ਸੀ
ਜ਼ਿੰਦਗੀ 'ਚ ਸਾਰਾ ਕੁਝ ਲੈ ਲਿਆ, ਸਾਰਾ ਕੁਝ ਮਿਲ ਗਿਆ, ਫੋਨ ਆਈਫੋਨ ਲੈ ਲਿਆ, ਪਰ ਆਹ ਨਹੀਂ ਲਈ ਗਈ। ਇਹ ਕਿਸਮਤ 'ਚ ਹੁਣ ਆਈ ਮੇਰੇ, ਇਹ ਨਹੀਂ ਲਈ ਗਈ।
ਇੰਨਾ ਕੰਮ ਮਾੜਾ। ਇਹ ਹੈਗੀ ਆ ਰਿੰਗ ਲਾਈਟ, ਠੀਕ ਆ। ਇਹ ਅਸੀਂ ਮੰਗਾਈ ਆ Amazon ਤੋਂ।
ਹੂੰ
ਇਹ ਹੈਗੀ ਚਾਰ ਕੁ ਹਜ਼ਾਰ ਦੀ ਮੇਰੇ। ਇਹ ਇਹ ਨਾ ਇੱਕ ਤਾਂ ਹੁੰਦੀ ਨਾ ਜਿਹੜੀ ਦੂਜੀ ਕੰਟਰੋਲ ਹੁੰਦੀ ਆ ਉਹ ਬਟਨਾਂ ਜਿਹੀ ਵਾਲੀ, ਉਹ ਨਹੀਂ ਆ, ਇੱਕ ਰਿਮੋਟ ਕੰਟਰੋਲ ਆ।
ਹੂੰ
ਇੱਕ ਬੈ ਆ ਰਿਮੋਟ ਕੰਟਰੋਲ ਆ, ਨਾਲ ਇਹਦੀ ਸਾਰੀ ਅਸੈਸਰੀ ਆ।
ਗਰਮੀ ਬੜੀ ਲੱਗਣ ਡਈ ਪ੍ਰਭ, ਬਾਹਰ ਮੀਂਹ ਵੀ ਆਉਣਾ ਹੁਣ ਵੇਖਿਓ।
ਉਹ ਬਾਹਰ ਹਨੇਰੀ ਆਉਣ ਡਈ, ਮੀਂਹ ਆਊਗਾ ਤੇ ਆ ਇਹਦੇ ਸਾਰੇ ਪੁਆਇੰਟ ਵਗੈਰਾ ਆ। ਇੱਕ ਰਿਮੋਟ ਦਿੱਤਾ ਨਾਲ, ਇਹ ਰਿਮੋਟ ਕੰਟਰੋਲ ਆ ਸਾਰਾ, ਮੋਡ ਸਾਰਾ ਜੋ ਵੀ ਸਾਰਾ ਰਿਮੋਟ ਕੰਟਰੋਲ ਆ। ਤੇ ਨਾਲ ਇਹਦੇ ਪਲੱਗ ਆ, ਆ ਸਟੈਂਡ ਸਟੂਡ, ਮਤਲਬ ਅਸੈਸਰੀ ਇਹਦੀ ਸਾਰੀ ਆ। ਤੇ ਆ ਹੈਗੀ ਜੀ ਸਾਡੀ, ਉਧਰ ਰੱਖ ਲੈ।
ਆ ਕੋਈ ਗੱਤਾ ਗੁੱਤਾ ਹੀ ਦੇ ਦਿਓ, ਮੈਂ ਚੱਲ ਮਾਰੀ ਜਾਣਾ।
ਬੈਗ ਵੀ ਬਹੁਤ ਵਧੀਆ, ਗੰਦੀ ਨਹੀਂ ਹੋਣੀ ਇਹ, ਉੱਪਰ ਪਾ ਲੈਣਾ ਕਰਨਾ, ਠੀਕ ਹੈ।
ਹੂੰ
ਨਾਲ ਆ ਸਾਨੂੰ ਇਹ ਵੀ ਖੋਲ
ਪੰਜ ਸਾਲਾਂ ਬਾਅਦ ਆਈ ਹੈ ਸਾਡੇ ਕੋਲ, ਪੰਜ ਸਾਲਾਂ ਬਾਅਦ ਅਸੀਂ ਵੇਲੋ ਕਦੀ ਨਹੀਂ ਲਈ ਇਹ ਵੀ।
ਵੀ ਇਦਾਂ ਹੀ ਸਾਰ ਸੂਰ ਲਈਦੇ ਸੀ, ਡੱਬੇ ਡੁੱਬੇ ਰੱਖ ਕੇ ਸਾਰਾ ਸਟਾਰਟ ਰੱਖ ਰੁੱਖ ਲਈ,
ਉਹੀ ਵੀ ਜਿਹੜੀ ਚੀਜ਼ ਕਿਸਮਤ 'ਚ ਨਾ ਹੋਵੇ ਵੇਲੋ, ਨਹੀਂ ਤੇ ਫੋਨ ਲੈ ਲੈ, ਸਾਰਾ ਕੁਝ ਹੋਣਾ ਹੋ ਗਿਆ ਮਹਾਰਾਜ ਦੀ ਕਿਰਪਾ ਨਾਲ, ਪਰ ਰਿੰਗ ਲਾਈਟ ਨਹੀਂ ਅੱਜ ਤੱਕ ਲਈ ਗਈ।
ਸਾਰਾ ਕੁਝ ਲੈ ਲੈ। ਉਹ ਵੀ ਅੱਜ ਅਸੀਂ ਮੰਗਾਈ।
ਅਸਲ 'ਚ ਪ੍ਰਭ ਨੇ ਸ਼ੀਸ਼ੇ ਨੇ ਬਲਬ ਇੰਨੇ ਲਵਾ ਲਏ ਸੀ ਵੀ।
ਜਿਹੜੇ ਘਰ ਆਪਾਂ ਸ਼ੀਸ਼ਾ ਬਣਵਾਇਆ ਨਾ, ਉਹਨੂੰ ਮੈਂ ਘੱਟੋ ਘੱਟ ਵੀ ਤਾਂ ਮੈਨੂੰ ਲੱਗਦਾ ਬਾਰਾਂ ਤੇਰਾਂ ਬਲਬ ਲਵਾਏ ਹੋਣੇ ਆ। ਤੇ ਆਹ ਇਹਦਾ ਹੈਗਾ ਵਾ ਟਰਾਈਪੋਡ ਸਟੈਂਡ, ਸਟੈਂਡ ਇਹਦਾ, ਇਹਨੂੰ ਲੰਮਾ ਵੀ ਕਰ ਸਕਦੇ ਆਪਾਂ, ਵੱਡਾ ਹੋ ਜਾਣਾ ਇਹਨੂੰ।
ਹਾਂ, ਤੇਰਾਂ ਬਾਰਾਂ ਜ਼ਿਆਦੇ ਨੇ, ਇਹਨੂੰ ਸੈੱਟ ਕਰਨਾ ਪੈਣਾ ਪ੍ਰਭ।
ਹਾਂ, ਨਿਕਲ ਜਾਣਾ ਵਧੀਆ। ਚਲ ਇਹ ਵੀ ਰੱਖ ਦੋ, ਇਹ ਹੈਗਾ ਜੀ, ਠੀਕ ਆ। ਤੇ ਉਹਦੇ ਤੋਂ ਬਾਅਦ ਕਿਹੜਾ ਖੋਲੀ ਆ?
ਬਾਅਦ ਚ ਆਪਣੇ ਘਰ ਦੀਆਂ ਚੀਜ਼ਾਂ ਆ ਗਈਆਂ ਜਿਹੜੀਆਂ ਆਪਾਂ ਘਰਾਂ ਵਿੱਚ ਯੂਜ਼ ਕਰਦੇ ਨਾ, ਹੁਣ ਉਹ ਆ ਗਈਆਂ।
ਆਲੇ ਦੁਆਲੇ ਖੋਲ ਲਓ। ਆਹ ਸ਼ੂ ਸ਼ਾਹ ਵਗੈਰਾ ਇਹਦੇ ਨਾਲ ਹਨਾ।
ਆਹ ਤਾਂ ਸੌਖੇ ਹੀ ਆ, ਲੈ
ਇਹਦੇ ਅੱਗੇ ਉਹ ਗੁੱਦਾ ਜਿਹਾ ਲਪੇਟਿਆ ਹੋਣਾ ਇਹਨਾਂ ਨੇ, ਦੂਜਾ ਆਹ ਟਿਕ ਟਿਕ ਕਰਨ ਵਾਲਾ। ਆ ਸਾਰੀਆਂ ਕੰਸਟਰਕਸ਼ਨ ਦਿੱਤੀਆਂ ਇਹਦੇ ਤੇ ਕੀ ਕੀ ਹਿਸਾਬ ਕਿਤਾਬ।
ਸਾਰੇ। ਲਓ ਵੀ
ਅਸਲ 'ਚ ਨਾ ਇਹਦੀ ਸਾਨੂੰ ਨਾ ਆਹ ਰਿੰਗ ਲਾਈਟ ਦੀ ਬਹੁਤ ਜ਼ਰੂਰੀ ਆ, ਆਉਣ ਵਾਲੇ ਟਾਈਮ 'ਚ ਵੀ ਬਹੁਤ ਟੈ- ਹੈਗੀ ਜ਼ਰੂਰਤ ਹੈਗੀ ਸਾਨੂੰ।
ਆਹ ਆਪਾਂ ਮੰਗਾਏ ਵਾ ਉਹ ਪਾਉਣ ਵਾਸਤੇ। ਅਸੀਂ ਨਾ ਅਸਲ 'ਚ ਡੈਟੋਲ ਵਗੈਰਾ ਲੈ ਆਏ ਸੀ ਤੇ ਉਦਣ ਦੇ ਨਾ ਆ ਪ੍ਰਭ ਫੜਿਓ ਆ ਤੇ ਉਦਣ ਦੇ ਕੀ ਉਹਦਾ ਨਾਂ ਲਈਦਾ, ਗਰਮੀ ਨਾਲ ਕਮਲੀ ਹੋ ਗਈ ਮੈਂ। ਨਾ ਤਾਂ ਹੀ ਉਧਰ ਮਟਰ ਨੂੰ ਟਮਾਟਰ ਨੂੰ ਮਟਰ, ਉਹ ਕੀ ਮਟਰਾਂ ਨੂੰ ਟਮਾਟਰ, ਮਟਰਾਂ ਨੂੰ ਟਮਾਟਰ।
ਮਟਰ ਨੂੰ ਟਮਾਟਰ।
ਯਾਰ ਗਰਮੀ 'ਚ ਬੰਦੇ ਦੇ ਹਾਲਤ ਬੌਂਦਲ ਜਾਂਦੀ, ਕੀ ਕਰੇ ਬੰਦਾ।
ਇਹ ਹੈਗੇ ਆ ਜੀ ਹੈਂਡ ਵਾਸ਼, ਹੈਂਡ ਵਾਸ਼ ਪਾਉਣ ਵਾਲੇ, ਮਤਲਬ ਇਹ 'ਚ ਪਾ ਕੇ ਹੈਂਡ ਵਾਸ਼ ਤੇ ਬਾਥਰੂਮ 'ਚ ਰੱਖਣੇ, ਕਿਉਂਕਿ ਆਪਣੇ ਕੋਲ ਹੈ ਨਹੀਂ ਇਹ ਵਾਲੇ।
ਤੇ ਫੇਰ ਅਸੀਂ ਆਨਲਾਈਨ ਹੀ ਮੰਗਾ ਲਏ। ਵੈਸੇ ਵੀ ਚਲੋ ਦੁਕਾਨਾਂ ਤੇ ਵੀ ਜਾਈਏ ਤੇ ਇੰਨੇ ਕੁ ਦੇ ਮਿਲਣਾ।
ਇਹ ਨਾ ਵਧੀਆ ਨਿਕਲੇ, ਇਹ ਘਰੇ ਵੀ ਮੈਂ ਮੰਗਾਏ ਸੀ, ਵਿਆਹ ਤੋਂ ਪਹਿਲਾਂ ਦੇ ਮੰਗਾਏ ਨੇ, ਬੜੇ ਵਧੀਆ ਨਿਕਲੇ ਸੀ, ਦੋ ਲਿਆਂਦੇ ਸੀ, ਇਹ ਵੀ ਸੈੱਟ ਹੀ ਕੰਮ, ਤੇ ਇਹ ਵੀ ਹੁਣ ਬਹੁਤ ਵਧੀਆ ਵਾ, ਇਦਾਂ ਦੇ ਹੀ ਸੇਮ ਘਰੇ ਵੀ
ਨਾਲ ਸੋਹਣੇ ਬੜੇ ਆ। ਆਨਲਾਈਨ ਚੀਜ਼ ਆਪਣੇ ਮਨਪਸੰਦ ਦੀ ਤੇ ਮਿਲ ਜਾਂਦੀ ਨਾ।
ਮਿਲ ਜਾਂਦੀ ਹੈ ਬਸ। ਆਹ ਕੀ ਲੱਗਾ ਮੈਨੂੰ, ਅੱਛਾ ਢੱਕਣ ਤੇ, ਠੀਕ ਹੈ ਠੀਕ ਹੈ, ਹਾਂ ਹੋ ਗਿਆ ਹੋ ਗਿਆ।
ਹੈਂ, ਸੂਤਰ ਕਰਨਾ ਪੈਂਦਾ ਭਰਾ, ਸੂਤਰ ਕਰੋ।
ਆ ਲਓ ਇਹ ਫੜਾ ਇਦਾਂ ਕਰਕੇ। ਉਸ ਤੋਂ ਬਾਅਦ ਆ ਜਾਓ ਜੀ ਆਪਣੇ ਆਹ ਪਾਰਸਲ ਤੇ। ਆਉਣਾ ਚਲ ਮੈਨੂੰ ਸੋਚ ਤਿਆਰੀ ਕਰਾਂ ਥੋੜੀ ਖੋਲਣ ਦੀ,
ਖੋਲੋ, ਮੈਨੂੰ ਗਰਮੀ ਬੜੀ ਲੱਗਣ ਡਈ।
ਪੱਖਾ ਲਾਵਾਂ, ਬੱਤੀ ਵੀ ਗਈ ਆ ਨਾ, ਇਹ ਸੋਚਿਆ ਕਿ ਚਲੋ ਰਾਤ ਫਿਰ।
ਆਹੋ ਸੱਚ ਕਹੀ ਜਾਂਦੇ ਸੀ, ਉਹ ਗਰਮੀ 'ਚ ਬੰਦਾ ਬੌਂਦਲ ਜਾਂਦਾ। ਇਸ ਕਰਕੇ ਮੇਰੇ ਕੋਲ ਨਿਕਲ ਨਿਕਲ ਗਿਆ ਉਹ ਗਲਤੀ ਯਾਰ, ਟਮਾਟਰਾਂ ਤੇ ਮਟਰਾਂ ਵਿੱਚ ਕਸੂਰ ਨਹੀਂ। ਤੇ ਕਹਿੰਦੇ ਸ਼ਾਹੀ ਪਨੀਰ ਨਹੀਂ ਬਣਾਉਣ ਦਾ। ਯਾਰ ਵੇਖੋ, ਆਮ ਸਬਜ਼ੀ ਮੈਂ ਸਾਰੀਆਂ ਹੁੰਦੀਆਂ, ਗੋਂਗਲੂ ਸਾਗ ਤੱਕ ਬਣਾ ਲੈਂਦੀ ਮੈਂ, ਆ ਸ਼ਾਹੀ ਪਨੀਰ ਪਨੂਰ ਨਹੀਂ ਕਦੀ ਬਣਾਏ, ਨਹੀਂ ਆਉਂਦੇ। ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਥੋੜੀ ਹੈ ਕਿ ਤੁਹਾਨੂੰ ਕੋਈ ਚੀਜ਼ ਨਹੀਂ ਆਉਂਦੀ। ਨਹੀਂ ਆਉਂਦੀ ਤੇ ਸਿੱਖ ਲਈਦੀ, ਹੁਣ ਸਿੱਖ ਹੀ ਲਿਆ ਹੈ।
ਹੂੰ ਕੋਈ ਗੱਲ ਨਹੀਂ ਯਾਰ, ਲੱਗ ਜਾਂਦਾ ਭੁਲੇਖਾ, ਗਰਮੀ ਦੇ ਵਿੱਚ ਹਰ ਕੋਈ ਬੌਂਦਲ ਜਾਂਦਾ, ਏਡੀ ਵੀ ਨਹੀਂ ਗੱਲ।
ਹੂੰ
ਗਰਮੀ ਜ਼ਿਆਦਾ ਹੋਵੇ, ਉੱਤੋਂ ਬੰਦੇ ਨੂੰ ਕੰਮ ਇੰਨਾ ਹੋਵੇ ਤੇ ਫਿਰ ਹੋ ਜਾਂਦਾ ਵਾਧਾ ਘਾਟਾ।
ਹਾਂ
ਯਾਰ ਇਹ ਆ ਤੇ ਆਮ ਗੱਲਾਂ ਜੀਆਂ ਆ, ਮਤਲਬ ਆਮ ਗੱਲ ਕਈ ਵਾਰੀ ਉਲਟ ਸਿਲਟ ਹੋ ਹੀ ਜਾਂਦਾ ਵਾ, ਏਡੀ ਵੀ ਕਿਹੜੀ ਗੱਲ ਹੈ ਇੱਕ ਨਿੱਕੀ ਜਿਹੀ ਚੀਜ਼ ਨੂੰ ਹਊਆ ਬਣਾਉਣ ਦੀ।
ਹੂੰ
ਤੁਹਾਡੇ ਕੋਲ ਕਦੇ ਗਲਤੀ ਨਹੀਂ ਹੋਈ? ਗਲਤੀਆਂ ਇਨਸਾਨ ਕੋਲ ਹੁੰਦੀਆਂ ਵਾ।
ਇਨਸਾਨ ਗਲਤੀਆਂ ਦਾ ਪੁਤਲਾ ਆ, ਗਲਤੀਆਂ ਹੁੰਦੀਆਂ ਰਹਿੰਦੀਆਂ, ਅਸੀਂ ਸਾਰੀ ਜ਼ਿੰਦਗੀ ਸਿੱਖਦੇ ਰਹਿੰਦੇ।
ਪੁਤਲਾ।
ਇਹ ਨਹੀਂ ਆ ਵੀ ਅਸੀਂ ਆਹ ਸਿੱਖ ਲਿਆ ਤੇ ਅਸੀਂ ਬੜੇ ਮਹਾਨ ਹੋ ਗਏ।
ਹਾਂ
ਸਾਰੀ ਜ਼ਿੰਦਗੀ ਸਾਡੀ ਸਿੱਖਣ 'ਚ ਹੀ ਲੰਘ ਜਾਣੀ। ਵੇਖਿਓ, ਨਵੀਂ ਨਵੀਂ ਚੀਜ਼ਾਂ ਆਉਣੀਆਂ, ਨਵੇਂ ਨਵੇਂ ਕੰਮ ਆਉਣੇ, ਨਵਾਂ ਨਵਾਂ ਸਾਰਾ ਕੁਛ।
ਆ ਫੜ,
ਹਾਂ, ਇਹਨੂੰ ਕੀ ਕਰਾਂ?
ਆ ਲੈ, ਇਹ ਵੀ ਇੰਨੇ ਮੰਗਾਇਆ, ਇਹਦੀ ਮਨ ਪਸੰਦ ਦਾ।
ਆ ਇਹ ਮੇਰੀ ਮਨਪਸੰਦ ਹੈ, ਇਹ ਵੀ ਮੇਰੀ ਮਨਪਸੰਦ ਹੀ ਆ ਵੀ ਮੇਰੀ ਮਨਪਸੰਦ ਹੈ।
ਆ ਇੱਧਰ ਰੱਖ ਮਾੜਾ,
ਮਤਲਬ ਜਦੋਂ ਅਸੀਂ ਕੁਛ ਮੰਗਵਾਉਣਾ ਹੋਵੇ, ਫਿਰ ਮੈਂ ਤੇ ਪ੍ਰਭ ਦੋਵੇਂ ਜਣੇ ਚੋਇਸ ਕਰਦੇ ਆ ਕੀ ਮੰਗਾਈਏ ਫਿਰ।
ਵੱਡਾ ਨਹੀਂ ਜ਼ਿਆਦਾ ਯਾਰ,
ਨਹੀਂ ਨਹੀਂ, ਏਡਾ ਕੁ ਹੁੰਦਾ ਪ੍ਰਭ। ਇਹ ਹੈਗਾ ਵਾ ਆਪਣਾ ਟਿਸ਼ੂ ਸਟੈਂਡ।
ਟਿਸ਼ੂ ਰੱਖਣ ਵਾਲਾ। ਆ ਕਿੰਨਾ ਕੁ ਭਾਰਾ? ਹਾਂ ਉਹ ਪਲਾ ਤੂੰ ਆ ਠੀਕ ਹੈ, ਵਧੀਆ।
ਬੜਾ ਆਸ਼ਾ, ਇਹ ਭਾਰਾ ਨਹੀਂ ਹੁੰਦਾ, ਇਹ ਹੌਲਾ, ਇੱਥੋਂ ਟਿਸ਼ੂ ਖਿੱਚੋ ਤੁਹਾਨੂੰ।
ਇਹ ਆਇਆ ਸੀ ਸੱਤ ਸੌ ਦਾ, ਇਹ ਸੱਤ ਸੌ ਦਾ ਆਇਆ ਵਾ।
ਹਾਂ,
ਰਿੰਗ ਲਾਈਟ ਚਾਰ ਹਜ਼ਾਰ ਦੀ ਆਈ ਹੈ, ਤਿੰਨ ਹਜ਼ਾਰ ਨੌ ਸੌ ਨੜਿਨਵੇਂ ਚਾਰ ਹਜ਼ਾਰ ਦੀ। ਤੇ ਆਹ ਖੋਲ ਕੇ ਤੁਹਾਨੂੰ ਦੱਸਦੇ, ਇਹ ਆਏ ਸੀ ਤਿੰਨ ਸੌ ਦੇ, ਤਿੰਨ ਸੌ ਦੇ ਮੰਗਾਏ, ਤੇ ਆਹ ਸੱਤ ਸੌ ਦਾ।
ਤਿੰਨ ਸੌ। ਇਹ ਤੁਹਾਨੂੰ ਪਤਾ ਕਿਉਂ ਲੱਗਣ ਡਿਆ? ਕਿਉਂਕਿ ਇਹ ਛੋਟੇ ਟਿਸ਼ੂ ਨਹੀਂ ਨਾ ਪਾਈਦੇ, ਉਹਦੇ ਵਿੱਚ ਪੂਰੇ ਜਿਹੜੇ ਵੱਡੇ ਟਿਸ਼ੂ ਹੁੰਦੇ ਨਾ, ਉਹ ਵਾਲੇ ਪੈਣੇ ਆ।
ਵੱਡੇ ਤੇ
ਤੇ ਇਹ ਆਪਣਾ ਹੈਗਾ ਟਿਸ਼ੂ ਸਟੈਂਡ। ਇਹ ਸਾਨੂੰ ਪਤਾ ਹੀ ਨਹੀਂ ਵੀ ਇਹ ਆਪਾਂ ਇਹਦੇ ਨਾਲ ਦਾ ਹੀ ਮੰਗਾਉਣਾ ਸੀ। ਚੱਲ ਕੋਈ ਗੱਲ ਨਹੀਂ, ਇੱਦਾਂ ਰੱਖਿਆ ਵੀ ਸੋਹਣਾ ਹੀ ਲੱਗਣਾ।
ਨਹੀਂ ਸੋਹਣਾ ਲੱਗਦਾ ਵਾ, ਕਲਰ ਵਧੀਆ ਵਾ।
ਕੋਈ ਨਹੀਂ, ਸੋਹਣਾ ਲੱਗਣਾ ਆ। ਫਲਾਵਰ ਜਿਹਾ ਉੱਤੇ ਬੜਾ ਸੋਹਣਾ ਬਣਿਆ, ਮੈਨੂੰ ਬੜਾ ਵਧੀਆ ਲੱਗਾ।
ਹੂੰ
ਫਿਰ ਮੈਂ ਕਿਹਾ ਚੱਲ ਮੰਗਾ ਲਈਏ ਪ੍ਰਭ, ਮੰਗਾਉਣਾ ਤੇ ਪੈਣਾ ਹੀ ਹੁਣ। ਬੰਦਾ ਕੋ ਬੰਦਾ ਕੋਈ ਆ ਜਾਏ ਤੇ ਘਰ ਕੋਈ ਗੈਸਟ ਆ ਜਾਏ, ਟਿਸ਼ੂਆਂ ਦੀ ਲੋੜ ਤੇ ਪੈਂਦੀ ਪੈਂਦੀ, ਤੁਹਾਨੂੰ ਪਤਾ ਹੈ।
ਆ ਵੀ ਹੈਗਾ ਜੀ ਹੁਣ, ਇਹ ਵੀ ਦੱਸਦੇ, ਇਹ ਵੀ ਬੜਾ ਤਗੜਾ।
ਹੁਣ ਆ ਗਿਆ ਮੇਗਾ ਪਾਰਸਲ।
ਉਹ ਕੈਂਚੀ ਲਿਆਉਣੀ ਪੈਣੀ ਕਿ ਹੁਣ ਇਹ ਕਿੱਦਾਂ ਜਾ ਲੈ ਕੇ ਆ।
ਮੈਂ ਨਹੀਂ ਕੋਈ ਨੀ, ਮੈਂ ਲੈ ਕੇ ਆਉਂਦੀ।
ਇਹ ਹੈਗਾ, ਇਹ ਵੀ ਮੰਗਾਇਆ, ਸਾਨੂੰ ਬਹੁਤ ਜ਼ਰੂਰਤ ਸੀ ਇਹਦੀ ਵੀ, ਕਿਉਂਕਿ ਤੇ ਇਸ ਕਰਕੇ ਆਪਾਂ ਰਹਿਣ ਹੀ ਦੇ, ਖੁੱਲ ਹੀ ਗਿਆ ਵੈਸੇ ਤੇ।
ਪ੍ਰੋਵਾਈਡ ਕੀਤਾ ਹੀ ਪਰ ਖਰਾਬ ਹੀ।
ਖਰਾਬ ਹੀ ਉਹ, ਅਸੀਂ ਸੋਚਿਆ ਆਪਣਾ ਨਵਾਂ, ਕਿਉਂ ਸਿਹਤ ਵਿਗਾੜਨੀ ਆਪਣੀ। ਤੇ
ਫੇਰ ਅਸੀਂ ਆਪਾਂ ਅਸੀਂ ਕਿਹਾ ਅਸੀਂ ਕਾਹਤੋਂ ਆਪਣੀ ਸਿਹਤ ਵਿਗਾੜਨੀ, ਫੇਰ ਅਸੀਂ ਆਪੇ ਮੰਗਾ ਲਿਆ, ਕਿਉਂਕਿ ਵੇਖੋ ਜਿਹੜੇ ਬ- ਇੱਕ ਕਿਸੇ ਬੰਦੇ ਨੇ ਤੇ ਕਹਿ ਦੇਣਾ ਵੀ ਨਹੀਂ, ਤੇ ਫਿਰ ਆਪਾਂ ਆਪਣੀ ਸਿਹਤ ਨਾਲ ਕੰਪਰੋਮਾਈਜ਼ ਨਹੀਂ ਨਾ ਕਰ ਸਕਦੇ, ਕਿਉਂਕਿ ਹੁਣੇ ਮੈਂ ਬੋਤਲਾਂ 'ਚ ਪਾਣੀ ਭਰਿਆ, ਬਹੁਤ ਗੰਦਾ ਸੀ, ਬਹੁਤ ਜ਼ਿਆਦਾ ਗੰਦਾ ਪਾਣੀ, ਹਾਲਾਂਕਿ ਫਰੈਸ਼ ਕਹਿੰਦੇ ਹੁੰਦਾ, ਫਰੈਸ਼ ਭਰਿਆ ਮੈਂ ਤੇ ਉਹਦੇ ਥੱਲੇ ਕਾਲਾ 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 ਕਾਲਾ,
ਆ ਪਿੱਛੇ ਰੱਖ
ਤੇ ਫਿਰ ਮੈਂ ਉਸੇ ਵੇਲੇ ਬੋਤਲਾਂ 'ਚੋਂ ਡੋਲਤਾ।
ਇਹ ਇਕੱਠੇ ਕਰ, ਪਤਾ ਕਰੀ ਸਵੇਰੇ ਆ ਹੁਣ ਖੜਨੀ ਆ ਉਹਨੇ ਜਿਹਨੇ ਕੂੜਾ ਲੈਣ ਆਉਣਾ ਨਾ ਇਹ ਸਾਰੇ।
ਹੂੰ ਅਸੀਂ ਉਦੋਂ ਦਾ ਮੁੱਲ ਦਾ ਪਾਣੀ ਪੀਣ ਡਏ ਆ।
ਇਹ ਆ
ਲਿਆਓ ਪ੍ਰਭ।
ਚਲੋ,
ਇਹ ਆਪਣਾ ਫਿਲਟਰ ਮੰਗਾਇਆ ਸੀ,
ਇਹ ਮੰਗਾਇਆ ਸੀ ਆਪਾਂ ਫਿਲਟਰ ਆਰ ਓ, ਠੀਕ ਆ। ਆਹ ਜੀ ਕਿੰਨੇ ਇਹ ਹੈ, ਇਹ ਵੀ ਮਤਲਬ ਚਾਰ ਹਜ਼ਾਰ ਦਾ ਆਇਆ ਸੀ, ਚਾਰ ਕੁ ਹਜ਼ਾਰ ਦਾ ਆਇਆ ਸੀ।
ਇਹ ਵੀ ਚਾਰ ਕੁ ਹਜ਼ਾਰ ਦਾ ਮਿਲਿਆ।
ਪਾਣੀ ਦੀ ਬਹੁਤ ਮੁਸ਼ਕਲ ਸੀ, ਜੇ ਪਾਣੀ ਉਹ ਡਾਇਰੈਕਟ ਵੀ ਆਉਂਦਾ ਨਾ ਤੇ ਪਾਣੀ ਵੀ ਇੱਕ ਵਾਰੀ ਮੋਟਰ ਛੱਡਦੇ ਉਹ 'ਚ ਵੀ ਰੇਤਾ ਸੀ।
ਅਸੀਂ ਫਿਰ
ਫੇਰ ਅਸੀਂ ਕਿਹਾ ਕਿ ਆਪਾਂ ਉਹ ਇਹ ਤੇ ਚੰਗਾ ਇਹ ਵੀ ਹੈ ਕਿ ਬਿਮਾਰ ਹੋ ਕੇ ਚਾਰ ਹਜ਼ਾਰ ਅਸੀਂ ਉੱਪਰ ਲਵਾ ਲੈਣਾ ਸੀ, ਇਹ ਤੋਂ ਚੰਗਾ ਚਾਰ ਹਜ਼ਾਰ ਦਾ ਆਰ ਓ ਆ ਜੇ ਤੇ।
ਪਰ ਇਹ ਤੇ ਅਸੀਂ ਲੈਣਾ
ਇਹ ਹੁਣ ਮੈਨੂੰ ਲੱਗਦਾ ਵਾ ਇਹਦੇ ਵਿੱਚੋਂ ਕਾਰਡ ਵਗੈਰਾ ਨਿਕਲੂ ਕੋਈ ਕਿ ਨਹੀਂ।
Guarantee card.
ਨਹੀਂ ਮਤਲਬ ਆਪਾਂ ਲਵਾਉਣਾ ਇਦਾਂ ਲੱਗਣਾ ਵਾ, ਸਾਰਾ ਸਿਸਟਮ ਹੈਗਾ ਵਿੱਚ।
ਓ ਓ ਓ
ਪਾਣੀ ਵਾਲੀਆਂ ਪਾਈਪਾਂ ਕਿੱਥੇ ਇੱਦਾਂ ਟੂਟੀ ਵਿੱਚ ਹੀ ਹੋਣੀ, ਕੋਈ ਹੈਗਾ ਹੋਰ ਵਿੱਚ?
ਇਹੀ ਹੈ ਬਸ।
ਹਾਂ, ਇਹਦੇ ਵਿੱਚ ਹੋਊਗਾ, ਖੋਲ ਕੇ ਵਿੱਚ ਹੋਣੀਆਂ ਟੂਟੀਆਂ। ਇੱਕ ਮਿੰਟ, ਉਹ ਵਿੱਚ ਕੁਛ ਹੈ ਇਹ ਜ਼ਰੂਰ।
ਇਹਨੂੰ ਖੋਲ ਕੇ ਥੋੜੀ ਪ੍ਰਭ ਵਿੱਚ ਹੁੰਦਾ ਕੁਝ
ਪਾਈਪਾਂ ਵਗੈਰੀਆਂ ਲਿਆਉਣੀਆਂ ਤਾਂ ਨਹੀਂ ਪੈਂਦੀਆਂ ਕਿਤੇ ਇਹਦੀਆਂ ਪਾਈਪਾਂ ਪੈਪਾਂ ਪੂਪਾਂ ਆਮ।
ਪੁੱਛਣਾ ਪੈਣਾ ਹੈ। ਪ- ਇਹਦੇ ਜਿ- ਜਿਹੜਾ ਜਿਹੜੀ ਕੰਪਨੀ ਨੇ ਇਹਨੂੰ ਲਾਉਣ ਆਉਣਾ ਹੈ ਨਾ, ਜਿਹੜੀ ਇਹ ਕੰਪਨੀ ਹੈ।
ਇੱਥੇ ਇੱਥੇ ਆਪਾਂ ਕਰ ਦਾਂਗੇ, ਇੱਥੇ ਲਿਖਿਆ ਕਿਤੇ ਹੋਣਾ ਵਾ, ਤੇ ਲਿਖਿਆ ਹੋਊਗਾ ਨਾ, ਉਹਨੂੰ ਫੋਨ ਕਰਦੇ ਆ।
ਹੂੰ ਹੂੰ ਠੀਕ।
ਫੜ ਹਾਂ ਭਲਾ ਮੈਂ ਦੇਖਾਂ ਕਾਰਡ ਕੂਡ।
ਇਹਦੇ ਵਿੱਚ ਵੇਖੋ ਥੱਲੇ ਕਾਰਡ ਹੁੰਦਾ ਹੈ ਇਹਦੇ ਹੈਗਾ।
ਕੀ ਹੈ
ਹਾਂ
ਇੰਸਟਾਲੇਸ਼ਨ, ਇਹ ਤੇ ਇੰਸਟਾ ਇਹ ਤੇ ਸਟਿੱਕਰ ਜਿਹਾ ਹੀ ਹੈ।
ਹੈ
ਆਹ ਨੰਬਰ ਤੇ ਬਾਕੀ
ਲਿਆ ਇੰਸਟਾਲੇਸ਼ਨ ਹੈ, you need to pay up to five hundred technician for ਕਹਿੰਦੇ ਵੀ ਤੁਹਾਨੂੰ ਲਾਉਣ ਵਾਸਤੇ ਅਹ, ਜਿਹੜਾ ਵਾ ਨਾ ਟੈਕਨੀਸ਼ੀਅਨ ਆ, ਉਹਨੂੰ ਪੰਜ ਸੌ ਰੁਪਈਆ ਦੇਣਾ ਪੈਣਾ ਵਾ।
ਆਹ ਬੜੇ ਸੋਹਣੇ ਆ ਲੋਇਲ ਜੇ। ਅੱਛਾ,
ਕਸਟਮਰ ਕੇਅਰ ਵਾ ਨੰਬਰ ਉਹਨਾਂ ਨੇ ਦਿੱਤਾ, ਕਹਿੰਦੇ you have send to invoice plus your address WhatsApp on the ਇਹ ਨੰਬਰ ਤੇ, ਕਹਿੰਦੇ ਵੀ ਤੁਸੀਂ ਆਪਣਾ ਐਡਰੈਸ ਤੇ WhatsApp ਜੋ ਵੀ ਹੈਗਾ ਵਾ ਭੇਜ ਦਿਓ ਤੇ ਪੰਜ ਸੌ ਰੁਪਈਆ ਲੈਣਾ ਟੈਕਨੀਸ਼ੀਅਨ ਨੇ।
ਐਡਰੈਸ ਵਾ ਟੈਕਨੀਸ਼ੀਅਨ ਨੇ ਪੰਜ ਸੌ ਰੁਪਏ ਲਊਗਾ ਲਵਾਈ ਦਾ।
ਹਾਂ, ਡਾਇਰੈਕਟ ਫੋਨ ਕਰ ਦਿਓ ਵੀ ਭਾਜੀ ਇਦਾਂ ਅਸੀਂ ਆਰ ਓ ਲਾਉਣਾ ਆ ਤੇ ਇੱਥੇ ਇੱਥੇ ਆਪਣਾ ਆ ਜਾਓ।
ਆਹ ਤੇ ਮੈਂ ਫੋਨ ਹੀ ਕਰ ਦਿੰਦਾ, ਇਹ ਕਾਰਡ ਰੱਖ ਉੱਧਰ, ਇਹਨੂੰ ਮੈਂ ਫੋਨ ਕਰਕੇ ਕਰਦਾ। ਇਹੀ ਮੰਗਾਇਆ ਸੀ ਆਪਾਂ ਅੱਜ ਜੀ, ਅੱਜ ਨਹੀਂ, ਟੂਟੀ ਵਿੱਚ ਹੀ ਹੋਣੀ ਹੈ
ਤੇ ਟੂਟੀ ਟਾਟੀ ਆਪੇ ਲਾਊਗਾ ਆ ਕੇ ਹਨਾ।
ਯਾਰ। ਉਹ ਜੇ ਨੇਰੀ ਵੇਖ, ਜੇ ਤੇ ਨੇਰੀ ਵੇਖਣੀ ਹੈ ਤੇ ਆਓ ਚੱਲੀਏ ਥੱਲੇ। ਵੈਸੇ ਵੀ ਅਸੀਂ ਚੱਲੇ ਸੀ ਪਾਣੀ ਪੂਣੀ ਲੈਣ, ਤੁਹਾਨੂੰ ਵਿਖਾਉਂਦੇ ਆ ਮਾਹੌਲ ਚਾਲ ਥੱਲੇ ਦਾ, ਕਿਉਂਕਿ ਸ਼ਾਮਾਂ ਪਈਆਂ ਵਾ, ਬੜੀ ਰੌਣਕ ਹੁੰਦੀ ਥੱਲੇ, ਠੀਕ ਹੈ।
ਮੈਂ ਮਿੱਟੀ ਘੱਟਾ ਬੜਾ ਹੋਣਾ ਪ੍ਰਭ।
ਉਹ ਨਾ ਇੱਥੇ ਕਿੱਥੇ ਸ਼ਹਿਰਾਂ ਸ਼ੁਰਾਂ 'ਚ ਨਹੀਂ ਹੈਗਾ ਉਹ ਘਰਾਂ 'ਚ।
ਨਾ ਸ਼ਹਿਰਾਂ 'ਚ ਨਹੀਂ ਹੈਗਾ ਉਹ ਤੇ ਹੁਣੇ ਮੈਂ ਬ- ਬੰਦ ਕੀਤੇ, ਮਿੱਟੀ ਇੰਨੀ ਆਉਣ ਡਈ ਤੇ ਸ਼ਹਿਰਾਂ 'ਚ ਨਹੀਂ ਹੈਗਾ।
ਚਲੋ ਥੱਲੇ ਜਾਂਦੇ ਆ ਫਿਰ ਥੱਲੇ ਤੇ ਬਹੁਤ ਹਨੇਰ ਖਾਨਾ ਚੱਲਣ ਡਿਆ ਕੰਮ, ਪਰ ਇਹ ਆ ਕਿ ਮੌਸਮ ਠੰਡਾ ਹੋ ਗਿਆ ਅੱਜ ਨਾ। ਵੈਸੇ ਨਾ ਗਰਮੀ ਵੀ ਬੜੀ ਸੀ, ਜਦੋਂ ਲੱਗਦੀ ਨਾ ਗਰਮੀ ਐ ਚੰਗੀ, ਫੇਰ ਇਹ ਕੋ ਨਾ ਕੋ ਮੀਂਹ ਹਨੇਰੀ ਤੇ ਜਾਂ ਆਉਣਾ ਹੁੰਦਾ ਕੋ ਨਾ ਕੋ।
ਹੂੰ ਪਰਸੋਂ ਚੌਥ ਦੀ ਗਰਮੀ ਵੀ ਬੜੀ ਪੈਣ ਡਈ
ਹਾਂ ਵੇਖ ਹਨੇਰੀ ਆਈ, ਸਾਰੇ ਅੰਦਰ ਵੜ ਕੇ ਇੱਥੇ।
ਸਾਰੀ।
ਸਾਡੇ ਸਾਡੇ ਹੁੰਦਾ ਵਾ ਕਿ ਪਿੰਡਾਂ ਥਾਵਾਂ 'ਚ ਤੇ ਇਹ ਵੀ ਹਨੇਰੀ ਨੂਰੀ ਆਏ, ਹਵਾ ਉਹ ਵਗੇ ਤੇ ਬਾਹਰ ਆ ਜਿੱਦਾਂ ਵਾ। ਇੱਥੇ ਇਦਾਂ ਦਾ ਸਿਸਟਮ ਆ ਕਿ ਇੱਥੇ ਹਨੇਰੀ ਨੂਰੀ ਆਉਂਦੀ ਆ ਨਾ, ਮਾੜੀ ਮੋਟੀ ਹਵਾ ਉਹ ਵਗਦੀ ਆ, ਛਿੱਟਾਂ ਦੋ ਪੈਂਦੀਆਂ ਨੇ, ਇਹ ਸਾਰੇ ਅੰਦਰ ਵੜ ਜਾਂਦੇ ਤੇ ਸਾਰੇ ਖੇਡਣ ਡੇ।
ਮੈਂ ਤੇ ਪ੍ਰਭ ਬਾਹਰ ਬਸ ਦੋਵੇਂ, ਮੈਂ ਤੇ ਪ੍ਰਭ।
ਇਹ ਸ- ਮਤਲਬ ਸਾਰੇ ਇੱਥੇ ਖੇਡਣ ਡੇ, ਨਿਆਣੇ ਨਿਆਣੇ ਸਾਰੇ ਬੈਠੇ ਇੱਥੇ, ਸਾਰੇ ਅੰਦਰ ਚਲ ਗਏ ਨੇ।
ਆ ਗਿਆ ਜੀ ਫਾਈਨਲੀ, ਉਹ ਦਿਖਣ ਡਿਆ। ਬੜਾ ਵਧੀਆ ਮੌਸਮ ਹੋ ਗਿਆ, ਨੇਰੀ ਨੂਰੀ ਆ ਕੇ ਐ ਸਾਫ਼ ਤਰੀਕੇ ਨਾਲ ਮੀਂਹ ਪੈਣ ਡਿਆ।
ਮੈਂ ਸਵੇਰੇ ਉੱਠ ਕੇ ਮੈਂਗੋ ਸ਼ੇਕ ਪੀ ਲੈਂਦਾ ਨਾ, ਚਾਹ ਚੂਹ ਨਹੀਂ ਪੀਂਦੇ ਰਹੇ ਤੇ ਮੈਂਗੋ ਸ਼ੇਕ ਪੀ ਲਿਆ, ਦੁੱਧ ਦੱਧ ਪੀ ਲਿਆ, ਬਸ ਹੈਲਥੀ ਚੀਜ਼ਾਂ ਖਾ ਲਈਆਂ।
ਹਾਂ,
ਇੱਕ ਮਿੰਟ, ਤਾਂ ਹੀ ਪਤਲੇ ਹੋ ਗਏ ਹੋ ਗਿਆ ਨਾ ਮਕਾਈ। ਹਾਂਜੀ, ਤੇ ਮੌਸਮ ਬੜਾ ਵਧੀਆ ਹੋ ਗਿਆ, ਅਸੀਂ ਵਿੱਚੇ ਛੱਡ ਕੇ ਕੰਮ ਭੱਜ ਗਏ ਹਾਂ ਕਿ ਚਲੋ ਦੁੱਧ।
ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਨਾਲੇ ਨਾ ਮੇਰੀ ਗੱਲ ਸੁਣੋ ਸਾਰੇ ਜਾਣੇ, ਜਿਸ ਤਰ੍ਹਾਂ ਤੁਸੀਂ ਕੁਐਸਚਨ ਪੁੱਛਣ ਡਏ ਜੇ ਸਾਰੇ ਜਾਣੇ, ਸਾਰੇ ਨੇ ਬੜੇ ਕੁਐਸਚਨ ਪੁੱਛੇ, ਬਹੁਤ ਜ਼ਿਆਦਾ ਹੀ ਕੁਐਸਚਨ ਪੁੱਛੇ ਜਦੋਂ ਚੰਡੀਗੜ੍ਹ ਆਉਣ ਤੋਂ ਬਾਅਦ। ਤੁਹਾਨੂੰ ਪਤਾ ਵਾ ਕਿ ਅਸੀਂ ਇੰਨੇ ਕੁ ਬਿਜ਼ੀ ਚੱਲਣ ਡੇ ਕਿ ਸਾਡੇ ਕੋਲ ਨਾ ਜਵਾਬ ਨਹੀਂ ਦਿੱਤੇ ਜਾਣ ਡੇ। ਚਲੋ ਤੁਸੀਂ ਵੀ ਹਨਾ ਕਹਿਣ ਡੇ ਵੀ ਜਵਾਬ ਨਹੀਂ ਦਿੰਦੇ, ਚਲੋ ਗਲਤੀ ਤੁਹਾਡੀ ਵੀ ਨਹੀਂ ਆ ਤੇ ਗਲਤੀ ਸਾਡੀ ਵੀ ਨਹੀਂ ਆ।
ਹੂੰ
ਤੁਸੀਂ ਸਾਹਮਣੇ ਹੀ ਵੇਖਣ ਡੇ ਵੀ ਅਸੀਂ ਕਿੰਨੀ ਸਫਾਈ ਕਰਨ ਡੇ ਹਾਂ, ਤੇ ਉਹ ਸਫਾਈ ਕਰਦੇ ਕਰਦੇ ਜੇ ਆਪਾਂ ਜਵਾਬ ਦੇਵਾਂਗੇ ਤੇ ਆਪਾਂ ਚੰਗੇ ਵੀ ਨਹੀਂ ਲੱਗਦੇ ਹਨਾ, ਵੀ ਉਹਦੇ ਵਿੱਚ ਵਿੱਚ ਮਾਈਂਡ ਵਿੱਚ ਕਈ ਵਾਰ ਗੱਲ ਅ, ਕਈ ਵਾਰ ਨਹੀਂ ਆਉਂਦੀ, ਕਈ ਵਾਰੀ ਆ ਜਾਂਦੀ ਆ। ਤੇ ਹੁਣ ਆਪਾਂ ਤੁਹਾਨੂੰ ਜਿਹੜੇ ਕੁਐਸਚਨ ਆਨਸਰ ਦਾ ਵਲੋਗ ਆ ਨਾ, ਤੁਹਾਨੂੰ ਕੱਲ ਜਾਂ ਪਰਸੋਂ ਤੁਹਾਡੇ ਹਰ ਇੱਕ ਜਵਾਬ ਦਾ, ਹਰ ਇੱਕ ਸਵਾਲ ਦਾ ਜਵਾਬ ਦਿੱਤਾ ਜਾਊਗਾ, ਕਿਉਂ ਆਏ, ਕਿ ਮਤਲਬ ਸਾਰੇ ਕਹਿਣ ਡੇ ਵੀ ਜਵਾਬ ਤੇ ਤੁਸੀਂ ਚੰਗੀ ਤਰ੍ਹਾਂ ਦਿੰਦੇ ਨਹੀਂ, ਤੇ ਸਾਨੂੰ ਟਾਈਮ ਚਾਹੀਦਾ ਜਵਾਬ ਦੇਣ ਵਾਸਤੇ, ਠੀਕ ਆ।
ਹੂੰ ਹੂੰ ਹਾਂ, ਤੇ ਥੋੜੇ ਨਾ ਆਪਣੇ ਅੰਦਾਜ਼ੇ ਘੱਟ ਲਾਓ, ਠੀਕ ਹੈ? ਮੈਂ ਜਜ਼ਬਾਤੀ ਹੋਣਾ ਨਾ ਲੜੇ,
ਇਹ ਨਾ ਤੁਸੀਂ ਪ੍ਰਭ ਹਾਂ ਕੰਮ ਘੱਟ ਕਰਿਆ ਕਰੋ, ਇਹ ਵੈਸੇ ਕਰਦੇ, ਮ- ਗੁੱਸਾ ਨਾ ਕਰਿਓ, ਵੈਸੇ ਮਜ਼ਾਕ ਕਰਦੇ ਹੁੰਦੇ, ਠੀਕ ਆ।
ਠੀਕ ਹੈ। ਹਾਂ, ਨਹੀਂ ਨਹੀਂ, ਮੈਂ ਚਲੋ ਅਹ, ਬਾਕੀ ਕੱਲ ਦਵਾਂਗੇ ਜਵਾਬ ਦੇ।
ਤੇ ਮ, ਸਾਰਿਆਂ ਦੇ ਜਵਾਬ ਮਤਲਬ ਮਿਲਣਗੇ, ਉਹਨਾਂ ਤੋਂ ਹੀ ਟੈਨਸ਼ਨ ਲਓ। ਅਸੀਂ ਵੇਖਦੇ ਹਾਂ ਹੁਣ ਸਾਰੇ ਜਿੰਨੇ ਵੀ ਜਿਨ੍ਹਾਂ ਨੇ ਜੋ ਜੋ ਪੁੱਛਿਆ ਨਾ, ਆਪਾਂ ਸਾਰੇ ਨੋਟ ਕਰ ਲੈਣੇ ਆ, ਫਿਰ ਸਾਰਿਆਂ ਦੇ ਜਿਹੜੇ ਜਿ- ਜਿਹਨੇ ਜਿਹਨੇ ਜੋ ਜੋ ਪੁੱਛਿਆ ਹੋਊਗਾ ਨਾ, ਜਵਾਬ ਮਿਲ ਜੂਗਾ ਤੁਹਾਨੂੰ, ਜਿਹੜਾ ਦੱਸਣਯੋਗ ਹੋਊਗਾ। ਸੀਰੀਅਸਲੀ ਮੈਂ ਕਹਿਣ ਡਈ, ਜਿਹੜਾ ਮਤਲਬ ਸਾਨੂੰ ਲੱਗੂਗਾ ਜਾਂ ਸ- ਜੱਗ ਜ਼ਾਹਿਰ ਹੋਊਗਾ ਕਿ ਹਾਂ ਦੱਸਣ ਵਾਲਾ ਹੋਊਗਾ, ਉਹ ਤੁਹਾਨੂੰ ਜ਼ਰੂਰ ਜ਼ਰੂਰ ਦੱਸਾਂਗੇ, ਠੀਕ ਹੈ।
ਤੇ ਚਲੋ ਠੀਕ ਹੈ, ਫਿਰ ਮਿਲਦੇ ਆ। ਗੁੱਸਾ ਨਾ ਕਰੋ, ਮੈਂ ਗੁੱਸਾ ਕਰ ਜਾਣਾ ਨਾ ਜਲਦੀ। ਚਲੋ ਠੀਕ ਹੈ, ਫਿਰ ਸਾਰਿਆਂ ਨੂੰ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੂੰ ਟਾਟਾ ਬਾਏ, ਲਵ you ਸਾਰਿਆਂ ਨੂੰ।